ਇੱਕ ਬੂੰਦ ਵੀ ਆ ਜਿਹੜੀ ਉਹ ਨਹੀਂ ਦੇਣੀ, ਤੇ ਫਿਰ ਤੁਸੀਂ ਇਹ ਡਰਾਮਾ ਕਰਦੇ ਹੋ। ਇਸ ਵੇਲੇ ਇਹ ਦਿਖਾ ਰਹੇ ਹੋ ਵੀ ਜਿਹੜਾ ਪੰਜਾਬ ਸੂਬਾ ਹੈ, ਜਿਹੜਾ ਸਭ ਤੋਂ ਜਿਹੜਾ ਲਾਈਨ ਆਫ ਡਿਫੈਂਸ ਜਿਹੜੀ ਸਭ ਤੋਂ ਸਾਡੀ ਇੰਪੋਰਟੈਂਟ ਆ, ਉਹ ਅਸੀਂ ਉਹਦੇ ਵਿੱਚ ਜਿਹੜਾ ਹੈ ਉਹ ਵੰਡੇ ਹੋਏ ਆ।
ਰਵਨੀਤ ਬਿੱਟੂ ਜੀ, ਦਿੱਲੀ ਦੇ ਏਸੀ ਕਮਰਿਆਂ 'ਚ ਬੈਠ ਕੇ ਫੋਕੀ ਜਿਹੜੀ ਪੰਜਾਬ ਨਾਲ ਹਮਦਰਦੀ ਦਿਖਾ ਰਹੇ ਹੋ, ਇਹਨੂੰ ਛੱਡੋ। ਜੇ ਵਾਕਈ ਪੰਜਾਬ ਦੇ ਪ੍ਰਤੀ ਕੋਈ ਹਮਦਰਦੀ ਹੈ, ਪੰਜਾਬ ਦੇ ਪਾਣੀਆਂ ਦੀ ਅਗਰ ਫਿਕਰ ਹੈ, ਤੇ ਭਗਵੰਤ ਸਿੰਘ ਮਾਨ ਵਾਂਗੂ ਆ ਕੇ ਡੈਮ ਤੇ, ਨੰਗਲ ਡੈਮ ਤੇ ਆ ਕੇ ਪਹਿਰਾ ਦਓ, ਤਾਂ ਤੇ ਅਸੀਂ ਮੰਨੀਏ ਵੀ ਤੁਹਾਨੂੰ ਪੰਜਾਬ ਨਾਲ ਕੋਈ ਹਮਦਰਦੀ ਹੈ, ਪੰਜਾਬ ਦਾ ਦਰਦ ਹੈ।
ਮਸ਼ਕਰੀਆਂ ਹੀ ਸੁੱਝਦੀਆਂ ਤੁਹਾਨੂੰ ਇਸ ਵੇਲੇ। ਚੇਅਰਮੈਨ ਉਹ ਸਿਕਿਉਰਿਟੀ ਦੇਖਣ ਗਏ ਆਪਣੇ ਦੇਸ਼ ਦੇ ਡੈਮ ਦੀ, ਤੇ ਤੁਸੀਂ ਜੇ ਉੱਥੇ ਕੋਈ ਗੱਲ ਨੂੰ ਗੱਲ ਹੋ ਜੇ, ਸਾਡੇ ਸਾਰੇ ਪੰਜਾਬ ਦੇ ਉਹ ਪਿੰਡ ਆ ਜਿਹੜੇ ਉਹ ਰੁੜ ਜਾਣਗੇ, ਜ਼ਿਲ੍ਹੇ ਰੁੜ ਜਾਣਗੇ।
ਸ਼ਰੇਆਮ ਤੁਹਾਡੀ ਭਾਜਪਾ ਦੀ ਸਰਕਾਰ ਦੇ ਇਸ਼ਾਰਿਆਂ ਤੇ ਬੀਬੀਐਮਬੀ ਦੇ ਅਫਸਰ ਪੰਜਾਬ ਦਾ ਪਾਣੀ ਲੁੱਟਣ ਨੂੰ ਫਿਰਦੇ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਨੂੰ ਜਾ ਕੇ ਉੱਥੇ ਪਹਿਰਾ ਦੇਣਾ ਪੈ ਰਿਹਾ। ਇਸ ਤੋਂ ਵੱਧ ਧੱਕਾ ਕੀ ਹੋ ਸਕਦਾ ਪੰਜਾਬ?
ਉਹਨੂੰ ਦੇਖਣ ਲਈ, ਉਹਨੂੰ ਬਚਾਉਣ ਲਈ ਬੀਬੀਐਮਬੀ ਦੇ ਚੇਅਰਮੈਨ ਸਾਰੀ ਟੀਮ ਲੈ ਕੇ ਉੱਥੇ ਗਏ ਆ। ਤੁਸੀਂ ਸਿਰਫ ਆਪਣਾ ਬੀਬੀਐਮਬੀ ਚੇਅਰਮੈਨ ਨੇ ਥੱਲੇ ਨਾਲ ਜਾ ਕੇ ਨਟ ਖੋਲ੍ਹਣ ਲੱਗੇ ਨੇ।
ਇਸ ਤਰ੍ਹਾਂ ਪੰਜਾਬ ਦੇ ਹੱਕਾਂ ਤੇ ਅਸੀਂ ਡਾਕੇ ਨਹੀਂ ਪੈਣ ਦੇਣੇ। ਔਰ ਤੁਸੀਂ ਵੀ ਜੇ ਇੱਕ ਬਿਆਨ ਜਾਰੀ ਕਰਕੇ ਜੇ ਤੁਸੀਂ ਸੋਚਦੇ ਹੋਗੇ ਪਾਣੀ ਨਹੀਂ ਜਾਂ ਪਾਣੀ ਤੁਹਾਡੀ ਸਰਕਾਰ ਖੋਹਣ ਨੂੰ ਦਿਨ ਰਾਤ ਪੂਰਾ ਮਤਲਬ ਇਹ ਇਸ ਹੱਦ ਤੱਕ ਜ਼ੋਰ ਲਾ ਰਹੀ ਆ।
ਦੇਖੋ, ਅੱਜ ਫੇਰ ਚੀਫ ਮਿਨਿਸਟਰ ਪੰਜਾਬ, ਮੈਂ ਕੋਈ ਸ਼ਬਦ ਕਹਿਣਾ ਨਹੀਂ ਚਾਹੁੰਦਾ, ਇੱਕ ਪਾਸੇ ਤਾਂ ਐਸਾ ਦੇਸ਼ ਦਾ ਮਾਹੌਲ ਆ, ਉਹ ਮਤਲਬ ਦੇਸ਼ ਹਿੱਤ ਸਾਰਿਆਂ ਨੂੰ ਤਿਰੰਗੇ ਦੀ ਸ਼ਾਨ ਚ ਉਸ ਰੰਗ ਚ ਰੰਗੇ ਹੋਏ ਆ ਵੀ ਕਿਸ ਤਰੀਕੇ ਨਾਲ ਜਿਹੜਾ ਸਾਡੀਆਂ ਭੈਣਾਂ ਵਿਧਵਾ ਕੀਤੀਆਂ, ਜਿਨ੍ਹਾਂ ਦੇ ਸੰਧੂਰ ਇਹਨਾਂ ਨੇ ਜਿਹੜੇ ਉਜਾੜੇ, ਉਹਨਾਂ ਦਾ ਹਿਸਾਬ ਕਿਵੇਂ ਕਰਨਾ। ਇੱਕ ਪਾਸੇ ਇਹ ਮੁੱਖ ਮੰਤਰੀ ਆ ਕਿ ਕਿਸੇ ਤਰੀਕੇ ਨਾਲ ਮੈਂ ਟੀਵੀ 'ਚ ਕਿਵੇਂ ਆਵਾਂ, ਵੀਡੀਓ ਕਿਵੇਂ ਆਵਾਂ, ਕਿਉਂਕਿ ਦੋ ਤਿੰਨ ਦਿਨ ਦਾ ਸਿਰਫ ਉਹੀ ਗੱਲ ਚੱਲ ਰਹੀ ਹੈ, ਮੇਰੀ ਕਿਵੇਂ ਦਿਖੇ। ਅੱਜ ਜੇ ਬੀਬੀਐਮਬੀ ਦੇ ਚੇਅਰਮੈਨ ਜਾਂ ਕੋਈ ਹੋਰ ਆਫੀਸਰ, ਉਹ ਆਪਣੇ ਆਫਿਸ ਵੀ ਜਾ ਸਕਦੇ ਆ, ਉਹ ਆਪਣੇ ਸਰਕਟ ਹਾਊਸ, ਆਪਣੇ ਜਿਹੜਾ ਗੈਸਟ ਹਾਊਸ ਜਾਂ ਆਪਣੇ ਵੈਸੇ ਦੌਰੇ ਤੇ, ਕਿਉਂਕਿ ਬਰਸਾਤਾਂ ਹੋਈਆਂ, ਮੀਂਹ ਪਿਆ, ਡੈਮ ਦੀ ਸਿਕਿਉਰਿਟੀ ਬਹੁਤ ਜ਼ਰੂਰੀ ਹੈ, ਕਿਉਂਕਿ ਸਭ ਤੋਂ ਪਹਿਲਾਂ ਅਟੈਕ ਨੇ ਜਿਹੜੇ ਉਹ ਡੈਮ ਤੇ ਹੁੰਦੇ ਆ। ਤੁਸੀਂ ਮਾੜਾ ਮੋਟਾ ਤਾਂ ਸਮਝੋ। ਇੱਕ ਇਹਨਾਂ ਦਾ ਮੰਤਰੀ ਹੈ ਜਿਹੜਾ ਮੈਂ ਸਮਝਦਾ ਉਹਨੂੰ ਇਸੇ ਕੰਮ ਤੇ ਹੈ, ਜਲਦੀ ਤੋਂ ਜਲਦੀ ਐਫ ਆਈ ਆਰ ਦਰਜ ਆ ਜਿਹੜੀ ਇਹ ਐਮ ਐਲ ਏ ਜਾਂ ਮੰਤਰੀ ਹੈ ਜਿਹੜਾ ਐਜੂਕੇਸ਼ਨ ਬੈਂਸ ਤੇ ਹੋਣੀ ਚਾਹੀਦੀ ਹੈ, ਤੇ ਦੇਸ਼ ਧਰੋਹ ਦਾ ਮੁਕੱਦਮਾ ਜਿਹੜਾ ਇਹ ਤੇ ਦਰਜ ਹੋਣਾ ਚਾਹੀਦਾ, ਜਿਹੜਾ ਇਹਨਾਂ ਨੇ ਇੱਕ ਹਿੰਦੁਸਤਾਨੀ ਨਾਗਰਿਕ ਉਹਨਾਂ ਨੂੰ ਅੰਦਰ ਤਾਲਾ ਲਾ ਕੇ ਘੇਰਿਆ। ਮੈਂ ਤੁਹਾਨੂੰ ਜ਼ਿੰਮੇਵਾਰੀ ਨਾਲ ਕਹਿਣਾ, ਜਦੋਂ ਇਹ ਕੋਰਟ 'ਚ ਗੱਲਾਂ ਚੱਲ ਰਹੀਆਂ, ਫੈਸਲੇ ਹੋ ਗਏ ਕੋਰਟ 'ਚ, ਸਭ ਕੁਝ ਹੋ ਗਿਆ, ਵੀ ਪਾਣੀ ਇੱਕ ਬੂੰਦ ਵੀ ਆ ਜਿਹੜੀ ਉਹ ਨਹੀਂ ਦੇਣੀ, ਤੇ ਫਿਰ ਤੁਸੀਂ ਇਹ ਡਰਾਮਾ ਕਰਦੇ ਹੋ ਇਸ ਵੇਲੇ, ਇਹ ਦਿਖਾ ਰਹੇ ਹੋ ਵੀ ਜਿਹੜਾ ਪੰਜਾਬ ਸੂਬਾ ਹੈ, ਜਿਹੜਾ ਸਭ ਤੋਂ ਜਿਹੜਾ ਲਾਈਨ ਆਫ ਡਿਫੈਂਸ ਜਿਹੜੀ ਸਭ ਤੋਂ ਸਾਡੀ ਇੰਪੋਰਟੈਂਟ ਆ, ਉਹ ਅਸੀਂ ਉਹਦੇ ਵਿੱਚ ਜਿਹੜਾ ਹੈ ਉਹ ਵੰਡੇ ਹੋਏ ਆ। ਮੁੱਖ ਮੰਤਰੀ ਤੇ ਵੀ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਣਾ ਚਾਹੀਦਾ। ਮੈਂ ਤੁਹਾਨੂੰ ਕਹਿਣਾ ਜ਼ਿੰਮੇਵਾਰੀ ਨਾਲ ਵੀ ਚੇਅਰਮੈਨ ਨੇ ਜਿਹੜੇ ਉਹ ਗੈਸਟ ਹਾਊਸ ਬੈਠੇ, ਰੈਸਟ ਹਾਊਸ, ਸਰਕਟ ਹਾਊਸ ਗਏ ਨੇ, ਤੇ ਜਿਹੜਾ ਅੱਜ ਡੈਮ ਸੇਫਟੀ ਆ, ਜਿਹੜੀ ਐਡਾ ਬੜਾ ਖਤਰਾ ਏ, ਕੋਈ ਵੀ ਅਟੈਕ ਜਿਹੜਾ ਪਾਕਿਸਤਾਨੀ ਕਰ ਸਕਦਾ ਏ, ਤੁਸੀਂ ਇਹਨੂੰ ਯਾਰ ਮਖੌਲ ਸਮਝ ਲਿਆ। ਸੀਐਮ ਸਾਹਿਬ, ਤੁਸੀਂ ਜੇ ਸਟੇਜ ਵਾਲੇ ਰਹੇ ਹੋ, ਮੈਂ ਕਹਿਣਾ ਨਹੀਂ ਚਾਹੁੰਦਾ ਉਹ ਗੱਲ ਇਸ ਵੇਲੇ, ਤੁਸੀਂ ਉਹ ਮਸ਼ਕਰੀਆਂ ਹੀ ਸੁੱਝਦੀਆਂ ਤੁਹਾਨੂੰ ਇਸ ਵੇਲੇ। ਚੇਅਰਮੈਨ ਉਹ ਸਿਕਿਉਰਿਟੀ ਦੇਖਣ ਗਏ ਆਪਣੇ ਦੇਸ਼ ਦੇ ਡੈਮ ਦੀ, ਤੇ ਤੁਸੀਂ ਜੇ ਉੱਥੇ ਕੋਈ ਗੱਲ ਨੂੰ ਗੱਲ ਹੋ ਜੇ, ਸਾਡੇ ਸਾਰੇ ਪੰਜਾਬ ਦੇ ਉਹ ਪਿੰਡ ਆ ਜਿਹੜੇ ਰੁੜ ਜਾਣਗੇ, ਜ਼ਿਲ੍ਹੇ ਰੁੜ ਜਾਣਗੇ। ਉਹਨੂੰ ਦੇਖਣ ਲਈ, ਉਹਨੂੰ ਬਚਾਉਣ ਲਈ ਬੀਬੀਐਮਬੀ ਦੇ ਚੇਅਰਮੈਨ ਸਾਰੀ ਟੀਮ ਲੈ ਕੇ ਉੱਥੇ ਗਏ ਆ। ਤੁਸੀਂ ਸਿਰਫ ਆਪਣਾ ਬੀਬੀਐਮਬੀ ਚੇਅਰਮੈਨ ਨੇ ਥੱਲੇ ਨਾਲ ਜਾ ਕੇ ਨਟ ਖੋਲ੍ਹਣ ਲੱਗਣੇ ਆ। ਚੀਫ ਮਿਨਿਸਟਰ ਸਾਹਿਬ, ਥੋੜੀ ਅਕਲ ਵਰਤੋ, ਇਹ ਮੌਕੇ ਤੇ ਅਕਲ ਵਰਤਣ ਦੀ ਲੋੜ ਆ। ਇੱਕ ਪਾਣੀ ਦਾ ਉਧਰ ਤਾਂ ਦੇਸ਼ ਨਾਲ ਜੰਗ ਸ਼ੁਰੂ ਹੋਈ ਹੋਈ ਹੈ, ਤੁਸੀਂ ਜਿਹੜਾ ਇਹ ਆਪਣਾ ਤਮਾਸ਼ਾ ਸਵੇਰੇ ਆ ਕੇ ਮੀਡੀਆ 'ਚ ਲੱਗ ਜਾਂਦੇ ਹੋ, ਸਿਰਫ ਚੁਟਕਲੇ ਲੋਕਾਂ ਨੂੰ ਹਾ ਹਾ ਹੀ ਹੀ ਕਰਕੇ। ਵਿਚਾਰੇ ਪੰਜਾਬ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਰੋਪੜ ਜ਼ਿਲ੍ਹੇ ਦੇ, ਮੈਂ ਵੀ ਉੱਥੋਂ ਤੁਹਾਡਾ ਮੈਂਬਰ ਪਾਰਲੀਮੈਂਟ ਰਿਹਾ, ਤੇ ਤੁਸੀਂ ਮੇਰੇ ਤੇ ਵਿਸ਼ਵਾਸ ਕਰੋ, ਇਹਨਾਂ ਦੀਆਂ ਗੱਲਾਂ 'ਚ ਨਾ ਆਓ, ਨਾ ਆਓ। ਵਾਰ-ਵਾਰ ਮੈਂ ਤੁਹਾਨੂੰ ਕਹਿਣਾ, ਆ ਜਿਹੜਾ ਟੱਟੂ ਜਿਹਾ ਇੱਕ, ਮੈਂ ਕਹਿਣਾ ਨਹੀਂ ਚਾਹੁੰਦਾ, ਜਾਣ ਬੁੱਝ ਕੇ ਇਹਦੇ ਉੱਤੇ ਮੈਂ ਸਮਝਦਾ police ਵੀ ਥੋੜਾ ਸੋਚੇ, police ਵੀ ਇਹਨਾਂ ਦੇ ਇਸ਼ਾਰਿਆਂ ਤੇ ਕੰਮ ਨਾ ਕਰੇ। ਕਿੱਧਰ ਦੇਸ਼ ਚੱਲ ਰਿਹਾ, ਕੀ ਹਾਲਾਤ ਬਣੇ ਹੋਏ ਆ। ਫਿਰ ਮੈਂ ਦੁਬਾਰਾ ਕਹਿਣਾ ਵੀ ਬਿਲਕੁਲ ਬੀਬੀਐਮਬੀ ਦੇ ਚੇਅਰਮੈਨ ਉੱਥੇ ਕੋਈ ਵੀ ਪਾਣੀ ਦੇ ਬਾਰੇ ਹਰਿਆਣਾ ਪੰਜਾਬ ਬਾਰੇ ਗੱਲ ਨਹੀਂ ਕਰਨ ਗਏ ਸੀ, ਕਿਉਂਕਿ ਸਾਰਾ ਯਾਰ ਹਾਈ ਕੋਰਟ, ਸੁਪਰੀਮ ਕੋਰਟ 'ਚ ਹਾਈ ਲੈਵਲ ਤੇ ਇੰਨੀਆਂ ਗੱਲਾਂ ਚੱਲ ਰਹੀਆਂ। ਸੀਐਮ ਨੂੰ ਕਿਤੇ ਹੋਰ ਕੰਮ ਨਹੀਂ, ਕੋਈ ਉਦਘਾਟਨ ਨਹੀਂ, ਕੁਛ ਨਹੀਂ, ਇਹ ਹੈਲੀਕਾਪਟਰ ਚੱਕਦੇ ਆਪਣਾ ਭਾਖੜਾ ਡੈਮ ਤੇ ਆਪਣੀਆਂ ਖਬਰਾਂ ਬਣਾਉਣ ਲਈ ਆ ਜਾਂਦੇ ਆ। ਕਿਸ ਤਰੀਕੇ ਨਾਲ ਜਿਹਨਾਂ ਨੇ ਵਿਰੋਧ ਕਰਾਇਆ, ਉਹ ਉਹ ਪਾਕਿਸਤਾਨੀ ਸੀ। ਉਹ ਸਭ ਤੋਂ ਵੱਧ ਜਿਹੜੀਆਂ ਲੜਾਈਆਂ ਜੋ ਕੁਝ ਕੁਰਬਾਨੀਆਂ ਜੇ ਮੈਂ ਗਿਣਾਵਾਂ, ਉਹ ਅੱਜ ਗੱਲ ਨਹੀਂ ਗੀ, ਉਹ ਹਿੰਦੁਸਤਾਨ ਤੋਂ ਪੰਜਾਬ ਦੀ ਆ। ਨਾ ਇਹ ਗੱਲ ਕਰੋ ਪੰਜਾਬ ਨੂੰ ਤੁਸੀਂ ਵੰਡਣ ਦੀ ਕੋਸ਼ਿਸ਼ ਨਾ ਕਰੋ। ਸੀਐਮ ਸਾਹਿਬ, ਇਹ ਬਹੁਤ ਵੱਡਾ ਦੇਸ਼ ਧਰੋਹ ਦਾ ਕੰਮ ਆ ਜਿਹੜਾ ਤੁਸੀਂ ਕਰ ਰਹੇ ਹੋ। ਮੈਂ ਤੁਹਾਨੂੰ ਕਹਿਣਾ, ਜਦੋਂ ਬਾਰ-ਬਾਰ ਇਹ ਕਹਿਤੀ ਗੱਲ ਵੀ ਕੋਈ ਪੰਜਾਬ ਦਾ ਇੱਕ ਪਾਣੀ ਨਹੀਂ ਜਾਊਗਾ, ਉਹ ਹਰਿਆਣਾ ਆਪਣੇ ਚੋਂ ਨਿਕਲਿਆ ਹੋਇਆ ਹੈ। ਰੋਜ਼ ਸਾਡੇ ਕਿਸਾਨ ਜਥੇਬੰਦੀ ਇੱਕ ਦੂਜੇ ਨਾਲ ਇਕੱਠੇ ਹੁੰਦੀਆਂ, ਕਿਸਾਨ ਇਕੱਠੇ ਹੁੰਦੇ ਆ। ਇੱਕ ਵੀ ਪੰਜਾਬ ਤੇ ਹਰਿਆਣੇ ਦਾ ਕੋਈ ਇੱਕ ਵੀ ਬੰਦਾ ਆਪਸ ਵਿੱਚ ਨੇ ਕਿਸੇ ਨੇ ਵੀ, ਮੈਂ ਆ ਪਿਛਲੇ ਦਿਨਾਂ ਜਦੋਂ ਦਾ ਕੰਮ ਸ਼ੁਰੂ ਹੋਇਆ, ਇੱਕ ਲਫ਼ਜ਼ ਕਿਸੇ ਤੋਂ ਨਹੀਂ ਸੁਣਿਆ। ਇੰਨਾ ਪਿਆਰ ਦਿਖਾਇਆ ਹਰਿਆਣੇ ਪੰਜਾਬ ਨੇ। ਪਰ ਤੁਸੀਂ ਜਿਹੜੇ ਆਮ ਆਦਮੀ ਪਾਰਟੀ ਵਾਲੇ ਹੋ, ਇਕੱਲੇ ਹੋ ਜਿਹੜਾ ਇਹ ਤੁਸੀਂ ਸੀਨ ਕ੍ਰੀਏਟ ਕਰਨ ਲੱਗੇ ਹੋ। ਤਾਂ ਹੀ ਤਾਂ ਕਹਿੰਦੇ ਸੀ ਵੀ ਇਹ ਕੇਜਰੀਵਾਲ ਤੇ ਤੁਸੀਂ ਤੁਸੀਂ ਦੇਸ਼ ਨੂੰ ਵੰਡਣ ਵਾਲੀਆਂ ਤਾਕਤਾਂ। ਉਹ ਅੱਜ ਮੌਕਾ ਕਿੱਧਰ ਦੇਸ਼ ਨੂੰ ਜੋੜਨ ਦਾ, ਇੱਥੋਂ ਪਤਾ ਇਮਤਿਹਾਨ ਦੀ ਘੜੀ ਹੁੰਦੀ ਆ। ਅੱਜ ਪਤਾ ਲੱਗਦਾ ਜਦੋਂ ਦੇਸ਼ ਨੂੰ ਲੋੜ ਆ ਤੇ ਤੁਸੀਂ ਦੇਸ਼ ਨੂੰ ਵੰਡ ਰਹੇ ਹੋ ਮਾਨ ਸਾਹਿਬ। ਇਸ ਕਰਕੇ ਮੈਂ ਕਹਿੰਦਾ ਵੀ ਦੇਸ਼ ਧਰੋਹ ਦਾ ਮੁਕੱਦਮਾ ਇਹ ਮੰਤਰੀ ਤੇ ਤੇ ਸੀਐਮ ਤੇ ਹੋਣਾ ਚਾਹੀਦਾ।
ਰਵਨੀਤ ਬਿੱਟੂ ਜੀ, ਦਿੱਲੀ ਦੇ ਏਸੀ ਕਮਰਿਆਂ 'ਚ ਬੈਠ ਕੇ ਫੋਕੀ ਜਿਹੜੀ ਪੰਜਾਬ ਨਾਲ ਹਮਦਰਦੀ ਦਿਖਾ ਰਹੇ ਹੋ, ਇਹਨੂੰ ਛੱਡੋ। ਜੇ ਵਾਕਈ ਪੰਜਾਬ ਦੇ ਪ੍ਰਤੀ ਕੋਈ ਹਮਦਰਦੀ ਹੈ, ਪੰਜਾਬ ਦੇ ਪਾਣੀਆਂ ਦੀ ਅਗਰ ਫਿਕਰ ਹੈ, ਤੇ ਭਗਵੰਤ ਸਿੰਘ ਮਾਨ ਵਾਂਗੂ ਆ ਕੇ ਡੈਮ ਤੇ, ਨੰਗਲ ਡੈਮ ਤੇ ਆ ਕੇ ਪਹਿਰਾ ਦਿਓ, ਤਾਂ ਤੇ ਅਸੀਂ ਮੰਨੀਏ ਵੀ ਤੁਹਾਨੂੰ ਪੰਜਾਬ ਨਾਲ ਕੋਈ ਹਮਦਰਦੀ ਹੈ, ਪੰਜਾਬ ਦਾ ਦਰਦ ਹੈ। ਸ਼ਰੇਆਮ ਤੁਹਾਡੀ ਪਾਰਟੀ, ਸ਼ਰੇਆਮ ਤੁਹਾਡੀ ਭਾਜਪਾ ਦੀ ਸਰਕਾਰ ਦੇ ਇਸ਼ਾਰਿਆਂ ਤੇ B B M B ਦੇ ਅਫਸਰ ਪੰਜਾਬ ਦਾ ਪਾਣੀ ਲੁੱਟਣ ਨੂੰ ਫਿਰਦੇ ਔਰ ਸਾਡੇ ਮਾਣਯੋਗ ਮੁੱਖ ਮੰਤਰੀ ਜੀ ਨੂੰ ਜਾ ਕੇ ਉੱਥੇ ਪਹਿਰਾ ਦੇਣਾ ਪੈ ਰਿਹਾ। ਇਸ ਤੋਂ ਵੱਧ ਧੱਕਾ ਕੀ ਹੋ ਸਕਦਾ ਪੰਜਾਬ ਨਾਲ? ਸਾਰੇ ਹੱਦਾਂ ਤੁਸੀਂ ਔਰ ਤੁਹਾਡੀ ਕੇਂਦਰ ਸਰਕਾਰ ਨੇ ਪਾਰ ਕਰਤੀਆਂ। ਪੰਜਾਬ ਬੀਜੇਪੀ ਚੋਂ ਇੱਕ ਵੀ ਲੀਡਰ ਬੋਲਣ ਨੂੰ ਤਿਆਰ ਨਹੀਂ ਕਿ ਤੁਸੀਂ ਪੰਜਾਬ ਦਾ ਪਾਣੀ ਨਹੀਂ ਪੀਤਾ, ਤੁਹਾਨੂੰ ਪੰਜਾਬ ਦੇ ਪਾਣੀਆਂ ਦੀ ਕੋਈ ਫਿਕਰ ਨਹੀਂ ਹੈ। ਰੋਜ਼ ਇੱਕ ਬਿਆਨ ਦੇ ਦਿੰਦੇ ਹੋ ਕਿ ਇੱਕ ਬੂੰਦ ਨਹੀਂ ਜਾਣ ਦੇਵਾਂਗੇ। ਉਧਰ ਤੁਹਾਡੇ ਅਫਸਰ ਜਿਹੜੇ ਆ, ਰੋਜ਼ ਆ ਕੇ ਇਲੀਗਲ ਔਰ ਅਨਕਨਸਟੀਟਿਊਸ਼ਨਲ ਤਰੀਕੇ ਨਾਲ ਪੰਜਾਬ ਦੇ ਪਾਣੀਆਂ ਤੇ ਡਾਕਾ ਮਾਰਨ ਦੀ ਸਾਜ਼ਿਸ਼ ਕਰਦੇ ਆ, ਕੋਸ਼ਿਸ਼ ਕਰਦੇ ਆ। ਸਾਡੇ ਅਫਸਰਾਂ ਨੂੰ ਤੰਗ ਕੀਤਾ ਜਾ ਰਿਹਾ, ਸਾਡੇ ਅਫਸਰਾਂ ਨੂੰ ਹਟਾਇਆ ਜਾ ਰਿਹਾ। ਦੇਖੋ, ਇਹ ਡਰਾਮੇਬਾਜ਼ੀ ਛੱਡੇ। ਪੰਜਾਬ ਭਾਜਪਾ ਦਾ ਅਗਰ ਥੋੜਾ ਬਹੁਤ ਵੀ ਪੰਜਾਬ ਦੇ ਪ੍ਰਤੀ ਕੋਈ ਹਮਦਰਦੀ ਆ ਨਾ, ਤੇ ਭਗਵੰਤ ਮਾਨ ਜੀ ਵਾਂਗੂ, ਮੁੱਖ ਮੰਤਰੀ ਸਾਹਿਬ ਵਾਂਗੂ ਆਓ, ਗਰਾਊਂਡ 'ਚ ਆਓ ਨਾ, ਪਤਾ ਲੱਗੇ। ਇਸ ਤਰ੍ਹਾਂ ਪੰਜਾਬ ਦੇ ਹੱਕਾਂ ਤੇ ਅਸੀਂ ਡਾਕੇ ਨਹੀਂ ਪੈਣ ਦੇਣੇ। ਔਰ ਤੁਸੀਂ ਵੀ ਜੇ ਇੱਕ ਬਿਆਨ ਜਾਰੀ ਕਰਕੇ ਜੇ ਤੁਸੀਂ ਸੋਚਦੇ ਹੋਗੇ ਪਾਣੀ ਨਹੀਂ ਜਾ, ਪਾਣੀ ਤੁਹਾਡੀ ਸਰਕਾਰ ਖੋਹਣ ਨੂੰ ਦਿਨ ਰਾਤ ਪੂਰਾ ਇਹ ਮਤਲਬ ਇਹ ਇਸ ਹੱਦ ਤੱਕ ਜ਼ੋਰ ਲਾ ਰਹੀ ਆ, ਪੂਰਾ ਅੱਡੀ ਦਾ ਜ਼ੋਰ ਲਾਇਆ ਹੋਇਆ। ਸੋ ਮੇਰੀ ਬੇਨਤੀ ਹੈ ਰਵਨੀਤ ਬਿੱਟੂ ਜੀ, ਪੰਜਾਬ ਦੇ ਲੋਕ ਸਾਰੀ ਸਿਚੁਏਸ਼ਨ ਨੂੰ ਦੇਖ ਰਹੇ ਆ, ਪੰਜਾਬ ਦੇ ਲੋਕ ਸਭ ਕੁਝ ਪਛਾਣ ਰਹੇ ਆ ਕਿ ਕੌਣ ਪੰਜਾਬ ਦੇ ਪਾਣੀਆਂ ਦਾ ਰਾਖਾ ਹੈ, ਕੌਣ ਅਸਲ ਚ ਹਮਦਰਦ ਹੈ ਤੇ ਕੌਣ ਗੱਦਾਰ ਹੈ। ਤੁਸੀਂ ਪੰਜਾਬ ਦੇ ਪਾਣੀਆਂ ਨਾਲ, ਪੰਜਾਬ ਦੇ ਲੋਕਾਂ ਨਾਲ, ਆਪਣੀ ਆਪਣੀ ਧਰਤੀ ਮਾਂ ਨਾਲ ਗੱਦਾਰੀ ਕਰ ਰਹੇ ਹੋ। ਪੰਜਾਬ ਦੇ ਲੋਕ ਪੰਜਾਬ ਬੀਜੇਪੀ ਨੂੰ ਸਬਕ ਵੀ ਸਿਖਾਉਣਗੇ ਆਉਣ ਵਾਲੇ ਟਾਈਮ।